ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ khushwinder singh ਨੂੰ ਮਾਣਯੋਗ ਸੁਪਰੀਮ court ਨੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਹੈ, ਜਿਸ ਨੇ ਕਿ ਸਾਲ 2012 ਦੇ ਵਿੱਚ ਇੱਕੋ ਪਰਿਵਾਰ ਦੇ 6 ਜੀਆਂ ਦਾ ਕਤਲ ਕਰ ਦਿੱਤਾ ਸੀ। ਦੇਸ਼ ਦੀ ਸਰਵੋੱਚ ਅਦਾਲਤ ਨੇ ਹਾਈ court ਦੇ ਫੈਸਲੇ ਉੱਤੇ ਮੋਹਰ ਲਗਾਉਂਦਿਆਂ ਹੋਇਆਂ ਫਾਂਸੀ ਦੀ ਸਜ਼ਾ ਬਰਕਰਾਰ ਰੱਖੀ ਹੈ ਅਤੇ ਇਸ ਪੂਰੇ ਕੇਸ ਨੂੰ rarest of the rare case ਮੰਨਿਆ ਹੈ। ਦੱਸ ਦਈਏ ਕਿ khushwinder singh ਨੇ 26 ਜੂਨ 2012 ਨੂੰ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਆਪਣੀ ਪਤਨੀ ਅਤੇ 6 ਹੋਰ ਰਿਸ਼ਤੇਦਾਰਾਂ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਉਹਨਾਂ ਦੀ ਜਾਨ ਲੈ ਲਈ ਸੀ, ਜਿਸ ਉੱਤੇ 28 ਅਗਸਤ 2018 ਨੂੰ ਮਾਣਯੋਗ punjab ਅਤੇ ਹਰਿਆਣਾ ਹਾਈ court ਨੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ ਅਤੇ ਹੁਣ ਇਸ ਫੈਸਲੇ ਤੇ ਮਾਣਯੋਗ ਸੁਪਰੀਮ court ਨੇ ਵੀ ਮੋਹਰ ਲਗਾ ਦਿੱਤੀ ਹੈ। ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਮਾਣਯੋਗ ਸੁਪਰੀਮ court ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ, ਕਿਉਂਕਿ ਉਹਨਾਂ ਨੂੰ ਬਹੁਤ ਦੇਰ ਬਾਅਦ ਇਨਸਾਫ ਮਿਲਿਆ ਹੈ।
ਸਾਰੇ ਘੁੰਮੇ ਆ ਜੀ ਭੋਰਾ ਭੋਰਾ, ਉਹਨਾਂ ਦੇ ਨਾਲ ਵਕੀਲ ਤੇ ਅਸੀਂ ਹਾਈ court crime branch ਵੀ ਗਏ, ਹਾਈ court ਵੀ ਗਏ। ਉਹਨਾਂ ਦੇ ਗੱਲ ਪੰਜ ਵਕੀਲ ਲੱਗੇ ਹੋਏ ਤੇ ਗੈਲ ਉਹਨਾਂ ਦੇ, ਜਿੱਥੇ ਅਸੀਂ ਜੇ ਅਸੀਂ ਦਰਖਾਸਤ ਦਿੰਦੇ ਤੇ ਉਹ ਕੰਟੈਂਪਟ ਪਾ ਕੇ ਇੱਕ ਵਕੀਲ ਉਹਨਾਂ ਨੂੰ ਛੁਡਾ ਲੈਂਦੇ ਤੇ ਇਹ ਆ ਉਹ ਮਾਲਕ ਖੁਦ ਆਪ ਐਪਲੀਕੇਸ਼ਨ ਦੇ ਕੇ ਉਹਨਾਂ ਨੂੰ ਛੁਡਾ ਲੈਂਦੇ ਵੀ ਸਾਨੂੰ ਇਹਨਾਂ ਪਰ ਸ਼ੱਕ ਨਹੀਂ ਹੈ। ਉਹਦੇ ਭਾਈ ਨੂੰ ਅਸੀਂ ਫੜਾਉਂਦੇ ਤੇ ਮਨੀਮ ਤਾਂ ਉਹ ਜਿਹੜਾ ਜਿਹਨੇ ਮਾਰੇ ਆ, ਉਹਦਾ ਭਾਈ ਮਨੀਮ ਤਾਂ ਅਸੀਂ ਕਹਿੰਦੇ ਵੀ ਇਹਨਾਂ ਨੇ ਹੀ ਕਰਿਆ ਸਾਰਾ ਕੁਝ। ਮਨੀਮ ਤੇ ਸ਼ੱਕ ਤਾਂ ਪੂਰਾ, ਮੈਂ ਗੱਡੀ ਉਹ ਮਨੀਮ ਦੇ ਘਰ ਦੇ ਕੋਲ ਤੇ ਫੜੀ ਹੈ।
ਵਧੀਆ ਹੋ ਗਿਆ ਜੀ, ਜਿਹੜਾ ਛੇਤੀ ਛੇਤੀ ਇਨਸਾਫ ਮਿਲ ਰਿਹਾ ਸਾਨੂੰ ਜੀ। ਪਹਿਲਾਂ ਸਾਨੂੰ ਐਂ ਦਾ ਵੀ ਕੋਈ ਇਨਸਾਫ ਨਹੀਂ ਮਿਲਣਾ, ਵੀ ਜੇਕਰ ਹੁਣ ਇੱਥੇ ਤੇ 28/8 ਨੂੰ ਫਾਂਸੀ ਸੁਣਾਈ ਤੀ ਜੀ, ਵੀ ਇਹਦਾ ਕਿਆ ਕੋਈ ਬਣਨਾ ਕੁਛ ਜੀ, ਵੀ ਹੁਣ ਜਿਹੜਾ ਪ੍ਰਮਾਤਮਾ ਨੇ ਜਾਣੀ ਸੱਚਾਈ ਲਿਆ ਕੇ ਮੂਹਰੇ ਰੱਖਤੀ ਜੀ।
ਤੋਂ ਹੋਇਆ ਜੀ, ਸਾਡਾ ਬਦਲਾ ਉਤਰੂਗਾ।
ਠੀਕ ਹੈ। ਕਿੰਨੇ ਬੱਚੇ, ਕਿੰਨੇ ਜੀ ਇਹਨੇ ਮਾਰੇ ਤੇ ਨਹਿਰ ਸੁੱਟ ਕੇ?
ਹਾਂਜੀ, ਚਾਰ, ਚਾਰ ਤੇ ਜੀ ਸਾਡੇ।
ਚੱਲ ਦੂਏ ਕਿੰਨੇ ਮਾਰੇ ਸੀ ਇਹਨੇ ਹੋਰ?
ਜਿਹੜੇ ਜੀ ਮੁਕੰਦਪੁਰੇ ਦੇ?
ਹਾਂ।
ਉਹ ਸੱਤ ਤੇ ਜੀ, ਸੱਤ ਛੇ ਮਰ ਗਏ ਤੇ ਇੱਕ ਕੁੜੀ ਬਚੀ ਤੀ ਉਹਨਾਂ।
ਅੱਜ ਫੈਸਲਾ court ਨੇ ਸੁਣਾਇਆ, ਇਹ ਬਹੁਤ ਵਧੀਆ ਫੈਸਲਾ ਸੁਣਾਇਆ ਗਿਆ, ਕਿਉਂਕਿ ਇਸ ਪਰਿਵਾਰ, ਜਿਸ ਪਰਿਵਾਰ ਜਸਪਾਲ ਸਿੰਘ ਦਾ ਪਰਿਵਾਰ ਸੀ, ਸਾਡੇ ਸਾਬਕਾ ਸਰਪੰਚ ਸਾਹਿਬ ਦਾ, ਇਹ ਇਹਨਾਂ ਨੂੰ ਇੱਕ ਇਨਸਾਫ ਮਿਲਿਆ, ਕਿਉਂਕਿ ਇਹਨਾਂ ਨੇ ਬੜੀ ਵੱਡੀ ਲੜਾਈ ਲੜੀ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਲੱਗਿਆ ਜੀ, 2004 'ਚ ਜਦੋਂ ਇਹ ਭਾਣਾ ਵਾਪਰਿਆ, ਇਹਨਾਂ ਨੂੰ ਪਤਾ ਨਹੀਂ ਸੀ ਵੀ ਸਾਡੇ ਨਾਲ ਇਹ ਭਾਣਾ ਵਰਤਾਉਣ ਵਾਲਾ ਬੰਦਾ ਇਹਨਾਂ ਦਾ ਆਪਣਾ ਮਨੀਮ ਦਾ ਭਰਾ ਹੈ। ਜਦੋਂ ਇਹਨਾਂ ਨੂੰ ਪਤਾ ਲੱਗਿਆ, ਉਹ ਵੀ ਜਦੋਂ ਮੁਕੰਦਪੁਰੇ ਵਾਲਾ ਕੇਸ ਸਾਹਮਣੇ ਆਇਆ, ਉਹਨੇ ਸੱਤ ਮੈਂਬਰਾਂ ਨੂੰ ਇਹਨੇ ਜਦੋਂ ਨਹਿਰ 'ਚ ਧੱਕਾ ਦਿੱਤਾ ਤਾਂ ਉਹਦੇ ਵਿੱਚੋਂ ਇੱਕ ਕੁੜੀ ਬਚੀ। ਉਹ ਕੁੜੀ ਨੇ ਆਣ ਕੇ ਬਿਆਨ ਦਿੱਤੇ। ਉਹਤੋਂ ਬਾਅਦ ਫਿਰ ਇਹਨੇ ਆਪਣੀ ਸਾਰੀ ਸੱਚਾਈ ਖੁਸ਼ਦੀਪ ਸਿੰਘ ਨੇ ਦੱਸਣੀ ਚਾਹੀ। ਫਿਰ ਇਹ ਸਾਰਾ ਜੋ ਵੀ ਹੋਇਆ court ਦੇ ਦੁਆਰਾ ਜਿਹੜਾ ਵੀ ਇਹਨਾਂ ਨੂੰ ਸਜ਼ਾ ਮਿਲੀ ਹੈ, ਪਹਿਲਾਂ ਇੱਥੇ ਛੋਟੀ ਸਟੇ ਮਿਲੀ ਸੀ, ਫਿਰ ਉੱਪਰ ਹੁਣ ਹਾਈ court ਨੇ ਦਿੱਤੀ ਇਹਨਾਂ ਨੂੰ ਸਜ਼ਾ।
ਹੁਣ ਸੁਪਰੀਮ court
ਹੁਣ ਸੁਪਰੀਮ court ਤੋਂ ਹੋ ਗਈ। ਬਹੁਤ ਵਧੀਆ ਉਪਰਾਲਾ ਹੈ। ਇਹੋ ਜਿਹੇ ਦਰਿੰਦੇ ਨੂੰ ਤਾਂ ਮੈਂ ਕਹਿੰਦਾ ਜਲਦ ਤੋਂ ਜਲਦ ਫਾਂਸੀ ਦੇ ਦੇਣੀ ਚਾਹੀਦੀ ਹੈ ਵੀ ਤਾਂ ਜੋ ਇਹ ਕਿਸੇ ਹੋਰ ਦਾ ਇਸ ਤਰ੍ਹਾਂ ਦਾ ਕੋਈ ਨੁਕਸਾਨ।
ਦੱਸ ਦਈਏ ਕਿ ਇਹ ਕੇਸ ਸੀਬੀਆਈ ਕੋਲ ਵੀ ਗਿਆ ਸੀ, ਪਰ ਇਸ ਕੇਸ ਦੇ ਵਿੱਚ ਸੀਬੀਆਈ ਦੇ ਹੱਥ ਵੀ ਖਾਲੀ ਸਨ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।